मेरे को जो कुछ मिला था इधर से उन मेरे को कुछ नहीं आया, क्या मेरा बच्चा ठीक होना चाहिए मैं तीन चार लाख रुपया लाता मैं ठीक है। मुझे नहीं ठीक हो गया लोग का गली गुआ मारा को ले मार मार के पैसे मांगते हैं ਫੇਰ ਉਹਨਾਂ ਨੇ ਕਹਿਦਾ ਆਡਾ ਕਰ ਦੋ ਮਣ ਮੋਟਾ ਫੇਰ ਉਹ ਹੀ ਕਰਦੇ ਆ ਬਸ ਕਿਰਪਾ ਇੱਕੋ ਇੱਕ ਜਾਨਾ ਮੇਰਾ ਬਸ ਮੇਰਾ ਲਾਜ ਹੀ ਹੋ ਜੇ ਜਿਹੜਾ ਮੈਂ ਆਪਣੇ ਬੱਚਿਆਂ ਦੇ ਕੋਲ ਬਣਾ ਬੱਚਿਆਂ ਨੂੰ ਬਣਾਉਣ ਦੀ ਮੇਰੀ ਹਿੰਮਤ ਨਹੀਂ ਆਗੀ ਬੇਟੇ ਮੇਰੇ ਦੇ ਬਸ ਪਾਸ ਦਾ ਹੀ ਨੁਕਸ ਪਾਸ ਤੋਂ ਹੀ एदा ही प्रश्न कराया प्रेशल खराब हो गया ही। बड़ा हर गई मेरे, जो कुछ लाता मेरे, कुछ नहीं है मेरे नहीं को मेरा बच्चा ठीक होना चाहिए माता जी मैं का पैसा ला दिता मैं तीन चार लख रुपया लाता मैं ਨੇ ਠੀਕ ਹੋ ਗਿਆ ਉਹਨੇ ਠੀਕ ਹੋਇਆ ਕੀ ਡਾਕਟਰ ਕੀ ਕਹਿੰਦਾ ਇਹ ਹੋਈ ਉਹਨਾਂ ਨੂੰ ਤਾਂ ਸਹੀ ਕੰਮ ਸਰਦਾ ਨਹੀਂ ਕਿਸੇ ਸਲਾਈ ਤੇ ਹੈਗਾ ਉਹ ਪਾਟ ਰਹਾ ਨਹੀਂ ਜਾ ਰਿਹਾ ਤੂੰ ਮੇਰੇ ਕੋਲ ਨਹੀਂ ਉਹਨੇ ਉਸ ਮੈਂ ਕਿੰਦਾ ਲਾਜ ਕਰਾਦਾ ਪਤਾ ਜੀ ਇਹਨਾਂ ਦੇ ਪਰਿਵਾਰ ਚ ਕੋਣ ਵਿਆਹੇ ਦੇ ਆ ਸਾਰੇ ਦੋ ਵੱਡਨੇ ਬੱਕਰੇ ਨੇ ਨਹੀਂ ਇਹ ਮੁੰਡਾ ਵਿਆਹ ਦਾ ਇਹਦੇ ਤਿੰਨ ਬੱਚੇ ਆ ਵਿਆਹ ਦਾ ਦੋ ਗੁੱਡੀਆਂ ਇੱਕ ਕਾਕਾਵਾ ਕੰਮ ਕੀ ਕਰਦੇ ਸੀ ਤੈਨੂੰ ਇਹ ਦੇਣੀ ਦਾ ਕਰਦਾ ਸੀ ਜੇ ਗੋਲ ਘਪੇ ਲਾਂਦਾ ਸੀ ਤੂੰ ਫਿਰ ਗੁਜ਼ਾਰਾ ਕਿੱਦਾਂ ਹੁੰਦਾ ਕਰਦਾ ਕੋਈ ਨਾ ਪਾਪਾ ਦੇਣੇ ਨਾ ਪਾ ਕਰਦਾ ਵਾ ਜਦ ਰਿਸ਼ਤੇ ਪੈਣਾ ਤੇ ਦਵਾਈਆਂ ਆਣਗੀਆਂ ਵੀ ਰੋਟੀ ਚੱਲੇਗੀ ਕੀ ਕਰਨਾ ਕੁਨਾਂ ਲੈਂਦਾ ਜਾਂ ਕਦੀ ਕੋਈ ਰਿਸ਼ਤੇਦਾਰ ਖਲੋ ਜਾਂਦਾ ਕਦੀ ਕੋਈ ਖਲੋ ਜਾਂਦਾ ਨਾਲ ਇਹਨਾਂ ਰਿਸ਼ਤੇਦਾਰ ਤੇ ਖਲੋ ਜਾਂਦੇ ਆ ਪਰ ਇੰਨਾ ਪੈਸਾ ਕਿਸ ਤਰ੍ਹਾਂ ਲੱਗੇਗਾ ਤੁਹਾਡੇ ਕੋਲ ਕੀ ਕਹਿਣਾ ਚਾਹੁੰਦੇ ਮੈਂ ਕਿੰਨੀਆਂ ਹੱਥ ਜੋੜ ਕੇ ਮੇਰੇ ਬੱਚੇ ਨੂੰ ਠੀਕ ਕਰ ਦੋ ਮੇਰੇ ਬੱਚੇ ਦੀ ਮਦਦ ਕਰੋ ਜੇ ਮਤਰੀ ਕੋ ਦਾਨੀ ਵੀਰ ਬੈਠੇ ਦੇ ਆ ਤੁਸੀਂ ਉਹਨਾਂ ਨੂੰ ਆਪਣੇ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਇਹਦਾ ਬੱਚੇ ਦਾ ਲਾਜ ਹੋਵੇ ਔਰ ਇਹ ਲਾਜ ਬਸ ਮੇਰੇ ਬੱਚੇ ਦਾ ਲਾਜ ਚਾਹੀਦਾ ਮੇਰਾ ਬੱਚਾ ਠੀਕ ਹੋ ਜਵੇ ਇਹਦਾ ਲਾਜ ਕਰਾਓ ਮੈਂ ਕਿਹਾ ਸੀ ਆਪਣਾ ਮੋਬਾਈਲ ਨੰਬਰ ਦੱਸੋ ਜੀ ਜੇ ਤੁਹਾਨੂੰ ਕਿਸੇ ਨਾਲ ਮਿਲਣਾ ਵੀ ਹੋਏ ਜਾਂ ਕੋਈ ਸੰਪਰਕ ਕਰਨਾ ਹੈ ਕੀ ਮੈਂ ਸੰਦੀਪ ਕੁਮਾਰ ਕੀ ਹੋਇਆ ਤੁਹਾਨੂੰ ਪਾਸਿਵੇਂ ਹੀ ਅੱਛਾ ਜੀ ਨਾ ਹੋ ਹਸਪੀਟਲ ਗਿਆ ਹੈ ਉਹ ਹਸਪੀਟਲ ਮੈਂ ਸਾਰੇ ਅੰਬਰਸਾਰ ਵੀ ਘੁੰਮ ਗਿਆ ਵਾ ਪੀਜੀਏ ਵੀ ਘੁੰਮ ਆਵਾ ਉਹਨ ਮੇਰੇ ਲੈ ਦਰਦਿਆ ਨਹੀਂ ਰਹੀ ਹਟਨਮ ਦਿਨੋ ਦਿਨੇ ਨੋ ਮਿਨੇ ਗਮਜ ਦੇ ਪਿਆਰਾ ਇਦਾਂ ਹੀ ਹਾਂ ਚੱਲਦਾ ਕਰਕੇ ਦੈ ਜਾਂਦਾ ਲੋਕਾਂ ਕੋ ਗੜੀ ਗਵਾਣ ਵਾਲਾ ਕੋ ਉੱਤਰ ਲੈ ਮਾਰ ਮਰ ਕੇ ਪੈਸੇ ਮੰਗਦੇ ਆ ਫੇਰ ਉਹਨਾਂ ਨੇ ਕਹਿਦਾ ਸਾਡਾ ਕਰ ਦੋ ਮੜਾ ਮੋਟਾ ਫੇਰ ਉਹ ਕਰਦੇ ਆ ਨਿਆਣੇ ਨਿੱਕੇ ਨਿੱਕੇ ਪੜਾਉਣਾ ਵੀ ਆ ਫਿਰ ਉਹਨਾਂ ਨੂੰ ਪਾਲਣਾ ਵੀ ਆ ਉਹ ਫਿਰ ਕਿਸ ਤਰ੍ਹਾਂ ਚੱਲਦਾ ਕੋਈ ਤੇਰਾ ਹੀ ਫਿਰ ਰੋਬਤਾਸੀ ਕੋਈ ਦੇ ਜਾਂਦਾ ਕੋਈ ਨਹੀਂ ਦੇ ਕੇ ਜਾਂਦਾ ਉਹਦੇ ਕਰਕੇ ਹਾਂ ਫਿਰ ਬਸ ਕੀ ਕਹਿਣਾ ਜਿੰਦੇ ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਅਪੀਲ ਇਹੋ ਹੀ ਕਰਨਾ ਜਾਂਦਾ ਮੈਂ ਜਿਹੜੇ ਮੇਰੇ ਆਨੀਆਂ ਜੋ ਵੀ ਹੈਗੇ ਭਰਾ ਵੀਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਇਹ ਲਾਜ ਕਰਾ ਦਿਓ ਮੇਰੀ ਬੇਨਤੀ ਇਹੋ ਹੀ ਆ بس ਕਿਰਪਾ ਇੱਕੋ ਇੱਕ ਇਚਨਾ ਮੇਰਾ ਬਸ ਮੇਰਾ ਲਾਜ ਹੀ ਹੋ ਜਾਏ ਜਿਹੜਾ ਮਾਪੜ ਬੱਚਿਆਂ ਦੇ ਕੋਲ ਬਣਾ ਬੱਚਿਆਂ ਨੂੰ ਖਣੋ ਮੇਰੀ ਹਿੰਮਤ ਨਹੀਂ ਆ ਗਈ ਆਵੇ ਲੋਬ ਬਹਿ ਮੇਰਾ ਦਾਨੀ ਵੀਰ ਬੈਠੇ ਬਾਹਰ ਬੈਠੇ ਆ ਬਾਹਰ ਜਿਹੜੇ ਬੈਠੇ ਵੀਰ ਇਹਨਾਂ ਦੇ ਵੀਰ ਉਹਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਉਹਨਾਂ ਨੂੰ ਮੈਂ ਹੁ ਕਰਨ ਜਾਣਾ ਮੇਰਾ ਲਾਜ ਕਰਾ ਦਿਓ ਮੇਰੀ ਮਦਦ ਕਰੋ ਮੇਰੀ ਮਦਦ ਕਰੋ ਇਹਨਾਂ ਦਾ ਆਪ ਜਿ ਪ੍ਰੈਸ਼ਨ ਹੀ ਹੋਇਆ ਜੀ ਪਸ ਦਾ ਉਤ ਤੋਂ ਬਾਦਾਂ ਇਹਨਾਂ ਦਾ ਬੜਾ ਇਲਾਜ ਕਰਾਇਆ ਮੰਮੀ ਡਾਇਰਿੰਗ ਨਾਲੇ ਇਦਾਂ ਰਿਸ਼ਤੇਦਾਰਾਂ ਨਾਲ ਮਿਲ ਕੇ ਸਾਰਿਆਂ ਨੇ ਪਰ ਇਹਨਾਂ ਨੂੰ ਕਿਤੋਂ ਵੀ ਆਰਾਮ ਨਹੀਂ ਮਿਲਿਆ ਹੈਗਾ ਮੇਰੀ ਬੱਸ ਵੀਰ ਭਰਾਵਾਂ ਨੂੰ ਕੋਈ ਬੇਨਤੀ ਆ ਤੁਹਾਡੀ ਮਦਦ ਕਰਨ ਮੇਰੇ ਛੋਟੇ ਛੋਟੇ ਤਿੰਨ ਬੱਚੇ ਆ ਦੋ ਗੁੜੀਆਂ ਤੇ ਇੱਕ ਕਾਕਾ ਵਾ ਮੇਰੀ ਇਹ ਹੀ ਬੇਨਤੀ ਹੈ ਕਿ ਮੇਰੇ ਬੱਸ ਸਾਥੀ ਨੂੰ ਬਸ ਠੀਕ ਹੋ ਜੇ ਹੋਰ ਮੈਨੂੰ ਕੁਛ ਨਹੀਂ ਚਾਹੀਦਾ ਰੋਟੀ ਪਾਣੀ ਨਹੀਂ ਡੈਡੀ ਕਰਦੇ ਆ ਕੰਮ ਦਿਹਾੜੀ ਧੂੜੀ ਜਾਂਦੇ ਆ ਗੱਡੀ ਹਲਵਾਈ ਦਾ ਕੰਮ ਕਰਦੇ ਆ ਬਹੁਤ ਘਰ ਕਿੱਦਾਂ ਚੱਲੂ ਬਹੁਤ ਮੁਸ਼ਕਲ ਚੱਲ ਰਹੀ ਆ ਬਹੁਤ ਜ਼ਿਆਦਾ ਹੈ ਪਰੇਸ਼ਾਨੀ ਚੱਲ ਰਹੀ ਆ 1 ਸਾਲ ਹੋ ਗਿਆ ਇਹਨਾਂ ਨੂੰ ਬਿਮਾਰ ਪਿਆ ਨੂੰ ਬਹੁਤਾਂ ਦੀ ਮੁਸ਼ਕਲ ਹੋਈ ਦੀ ਹੈ ਮੋਬਾਈਲ ਨੰਬਰ ਦਿੱਤਾ ਹੈ 8283963027 ਜਗਾ ਕਿਹੜੀ ਹੈ ਜਗਾ ਧਿਆਨਪੁਰ ਗੁਰਦਾਸਪੁਰ ਜ਼ਿਲ੍ਹਾ ਹਾਂਜੀ ਵਾਈਕਰ ਜੀ ਦਾ ਖਾਲਸਾ ਵਾਈਕਰ ਜੀ ਕੀ ਫਤਿਹ ਮੈਂ ਵਾਰਿਸ ਪੰਜਾਬ ਦੀਪ ਸਿੰਘ ਜੀ ਦਾ ਦੋਸਤ ਹਾਂਜੀ ਗਰਮੀਤ ਸਿੰਘ ਹਾਂਜੀ ਇਹ ਡੇਰਾਬਾ ਬਣਾਣ ਆਇਆ ਹਾਂ ਬੋਲ ਗੱਲ ਕਰ ਰਹੇ ਹਲਾ ਹਾ ਸਾਰੇ ਬਤੋ ਬਤਰੇ ਆ ਇਹ ਗਰੀਬ ਪਰਿਵਾਰ ਆ ਸਾਡੀ ਨਜ਼ਰ ਚ ਆਇਆ ਤੇ ਬਹੁਤ ਲੋੜਵੰਦ ਪਰਿਵਾਰ ਆ ਤੇ 5 ਲੱਖ ਦਾ ਜਿਹੜਾ ਇਹਨਾਂ ਦਾ ਕਾਰਡ ਬਣਿਆ ਸੀ ਤੇ ਸਰਕਾਰ ਦੇ ਤੌਰ ਤੋਂ ਇਹਨਾਂ ਦਾ ਇਲਾਜ ਜਿਹੜਾ ਉਹ ਕਰ ਦਿੱਤਾ ਗਿਆ ਹੋਇਆ ਆ ਤੇ ਫਿਰ ਵੀ ਇਹ ਇਲਾਜ ਤੇ ਦੀਏ ਨੂੰ ਵੀਰ ਨੂੰ ਬਹੁਤ ਜ਼ਰੂਰਤ ਆ ਜ਼ਿੰਦਗੀ ਮੌਤ ਨਾਲ ਇਹ ਵੀਰ ਸਾਡਾ ਜੂਝ ਰਿਹਾ ਆ ਤੇ ਇਸ ਨੂੰ ਅਸੀਂ ਹੋਰ ਵੀ ਕਹਿੰਨੇ ਆ ਕਿ ਜਿਹੜੇ ਸਾਡੇ ਬਹੁਤ ਦਾਨੀ ਸੱਜਣ ਬੈਠੇ ਆ ਵੱਧ ਵੱਧ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆ ਉਹ ਇਸ ਵੀਰ ਦੀ ਜ਼ਰੂਰ ਹਲਪ ਕਰਨ ਤੇ ਇਹਨੂੰ ਤੰਦਰੁਸਤ ਕਰਨ ਤੇ ਇਹ ਆਪਣੀ ਜਿਹੜੀ ਆ ਕਮਾਈ ਆਪ ਜਿਹੜਾ ਇਹ ਕਰਕੇ ਆਪਣੇ ਬੱਚਿਆਂ ਦਾ ਪੀਠ ਜਿਹੜਾ ਉਹ ਪਾਲ ਸਕੇ ਕਿਉਂਕਿ ਅੱਜ ਕੱਲ ਮਹਿੰਗਾਈ ਬਹੁਤ ਜ਼ਿਆਦਾ ਆ ਤੇ ਘਰ ਦੇ ਜਿਹੜੇ ਜੀ ਆ ਹਾਲਾਤ ਆ ਉਹ ਵੱਤੋਂ ਬੱਤਰ ਬਣੇ ਪਏ ਆ ਤੇ ਜਿਹੜਾ ਇਹਨਾਂ ਦੇ ਹੈਗੇ ਆ ਬੇਟੇ ਦੇ ਫਾਦਰ ਸਾਹਿਬ ਆ ਉਹ ਦਿਹਾੜੀ ਦਿਹਾੜੀ ਢੱਪੇ ਦਾ ਕੰਮ ਕਰਦੇ ਆ ਤੇ ਹੁਣ ਇੱਕ ਪਰਿਵਾਰ ਦਾ ਜੀ ਆ ਹੁਣ ਦੋ ਬੇਟੇ ਆ ਤੇ ਤਿੰਨ ਬੇਟੀਆਂ ਇਹਨਾਂ ਦੀਆਂ ਦੋ ਬੇਟੀਆਂ ਆ ਤੇ ਜਿਹੜਾ ਗੁਜਰੇ ਰਹਿਣ ਬਸੇਰਾ ਜਿੱਤਰਾ ਜਿਹੜਾ ਆ ਪਾਲਣ ਪੋਸ਼ਣ ਦਾ ਜਿਹੜਾ ਹਸਾਬ ਕਿਤਾਬ ਆ ਪਾਲਣ ਪੋਸ਼ਣ ਦੀ ਵਿੱਚ ਬਹੁਤ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ ਤੇ ਜੋ ਵੀ ਇਹਨਾਂ ਨੇ ਗਲੀ ਗਵਾਂਡ ਚੋਂ ਪੈਸਾ ਚੁੱਕ ਕੇ ਤੇ ਇਲਾਜ ਵਾਸਤੇ 7-8 ਲੱਖ ਰੁਪਈਆ ਲਾ ਚੁੱਕੇ ਆ ਤੇ ਹੁਣ ਇਹਨਾਂ ਦੇ ਕੋਲ ਕੁਝ ਨਹੀਂ ਹੈਗਾ ਤੇ ਇਹਨਾਂ ਨੂੰ ਇਲਾਜ ਦੀ ਬਹੁਤ ਜ਼ਰੂਰਤ ਆ ਕਿਰਪਾ ਕਰਕੇ ਮੈਂ ਵੀ ਹੱਥ ਜੋੜ ਕੇ ਬੇਨਤੀ ਕਰਦਾ ਅਸੀਂ ਆਪਣੇ ਕੋਲੋਂ ਵੀ ਸਰਕਾਰ ਕੋਲੋਂ ਵੀ ਇਹ ਮੰਗ ਕਰਦੇ ਆ ਕਿ ਵੀਰ ਤਾਂ ਬਹੁਤ ਬਹੁਤ ਇਲਾਜ ਹੋ ਸਕੇ ਤੇ ਫਿਰ ਵੀ ਅਸੀਂ ਇਹੀ ਕਹਿੰਨੇ ਆਂ ਕਿ ਦਾਨੀ ਸੱਜਣ ਜੋ ਵੀ ਆ ਗਿਆ ਵੀਡੀਓ ਨੂੰ ਦੇਖ ਰਹੇ ਆ ਇਹ ਉਹ ਇਸ ਵੀਰ ਦਾ ਇਲਾਜ ਕਰਾ ਦਿੱਤਾ ਜਾਵੇ ਨੰਬਰ ਜਿਹੜਾ ਆ ਉਹ ਭੈਣ ਨੇ ਬੋਲਤਾ ਤੇ ਵੱਧ ਤੋਂ ਵੱਧ ਇਸ ਵੀਰ ਦੀ ਮਦਦ ਕੀਤੀ ਜਾਵੇ